ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਆਪਾਂ ਸਭ ਜਣ ਜਾਣਦੇ ਹਾਂ ਕਿ ਆਪਾਂ ਹਰ ਰੋਜ਼ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਉਂਦੇ ਹਾਂ, ਤਾਂ ਅੱਜ ਫਿਰ ਅਸੀਂ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਦੀ ਗਵਾਹੀ ਸਿਸਟਰ ਪ੍ਰਿਆ ਦੀ ਆ। ਸਿਸਟਰ ਪ੍ਰਿਆ ਜੀ ਜੋ ਮੋਗਾ ਦੇ ਰਹਿਣ ਵਾਲੇ ਨੇ, ਇਹ ਸਿਸਟਰ ਜੀ ਦੱਸਦੇ ਨੇ ਕਿ ਮੈਰਿਜ ਤੋਂ ਪਹਿਲਾਂ ਔਰ ਮਸੀਹ 'ਚ ਆਉਣ ਤੋਂ ਪਹਿਲਾਂ ਇਹ ਦੂਜੇ ਦੇਵੀ ਦੇਵਤਿਆਂ ਨੂੰ ਮੰਨਦੇ ਸੀ। ਇਹ ਸਿਸਟਰ ਜੀ ਦੱਸਦੇ ਆ ਕਿ ਇਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜਾ ਰਹਿੰਦਾ ਸੀਗਾ। ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜਦੋਂ ਅਸੀਂ ਪ੍ਰਭੂ ਦੇ ਵਿੱਚ ਨਹੀਂ ਹੁੰਦੇ ਤੇ ਸ਼ੈਤਾਨ ਦਾ ਪੂਰਾ ਜ਼ੋਰ ਸਾਡੀਆਂ ਜ਼ਿੰਦਗੀਆਂ ਦੇ ਉੱਪਰ ਹੁੰਦਾ ਆ। ਅਸੀਂ ਸ਼ੈਤਾਨ ਦੇ ਹੱਥਾਂ ਦੇ ਵਿੱਚ ਹੁੰਦੇ ਹਾਂ। ਜਿੰਨਾ ਟਾਈਮ ਅਸੀਂ ਸ਼ੈਤਾਨ ਦੇ ਹੱਥਾਂ ਦੇ ਵਿੱਚ ਹੁੰਦੇ ਹਾਂ, ਅਸੀਂ ਉਹ ਉਹਦੇ ਹੱਥਾਂ ਦੀ ਕਠਪੁਤਲੀ ਹੁੰਦੇ ਹਾਂ ਅਤੇ ਸ਼ੈਤਾਨ ਸਾਨੂੰ ਆਪਣੇ ਤਰੀਕੇ ਦੇ ਨਾਲ ਨਚਾਉਂਦਾ ਆ। ਜਦੋਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਤੋਂ ਦੂਰ ਹੁੰਦੇ ਹਾਂ, ਜਦੋਂ ਅਸੀਂ ਪਰਮੇਸ਼ਵਰ ਤੋਂ ਦੂਰ ਹੁੰਦੇ ਹਾਂ, ਤੇ ਸੱਚਮੁੱਚ ਅਸੀਂ ਸ਼ੈਤਾਨ ਦੇ ਹੱਥਾਂ ਦੀ ਕਠਪੁਤਲੀ ਹੁੰਦੇ ਹਾਂ। ਸਾਡੀ ਮੱਤ ਬੁੱਧ ਵੀ ਇਸ ਤਰ੍ਹਾਂ, ਸਾਡੀ ਸਮਝ ਜਿਹੜੀ ਆ ਉਹ ਬਿਲਕੁਲ ਵੀ ਕੰਮ ਨਹੀਂ ਕਰਦੀ ਹੁੰਦੀ। ਸਾਨੂੰ ਕੁਛ ਵੀ ਸਹੀ ਗਲਤ ਦਾ ਪਤਾ ਨਹੀਂ ਚੱਲਦਾ। ਅਸੀਂ ਗਲਤ ਵੀ ਕਰੀ ਜਾਂਦੇ ਹਾਂ, ਪਰ ਉਹਦਾ ਵੀ ਸਾਨੂੰ ਅਹਿਸਾਸ ਨਹੀਂ ਹੁੰਦਾ, ਕਿਉਂਕਿ ਅਸੀਂ ਪਰ ਪਰਮੇਸ਼ਵਰ ਦੀ ਬੁੱਧ ਨੂੰ ਹਾਲੇ ਨਹੀਂ ਪਾਇਆ ਹੁੰਦਾ। ਤੋ ਇਸੇ ਤਰ੍ਹਾਂ ਹੀ ਇਹ ਸਿਸਟਰ ਜੀ ਦੱਸਦੇ ਨੇ ਕਿ ਜਦੋਂ ਇਹ ਪ੍ਰਭੂ ਦੇ ਵਿੱਚ ਨਹੀਂ ਸਨ, ਉਸ ਸਮੇਂ ਕਹਿੰਦੇ ਇਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜਾ ਰਹਿੰਦਾ ਸੀ। ਤੋ ਇਹ ਸਿਸਟਰ ਜੀ ਦੱਸਦੇ ਕਿ ਇਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜਾ ਰਹਿੰਦਾ ਸੀਗਾ ਅਤੇ ਬਹੁਤ ਜ਼ਿਆਦਾ ਪਰੇਸ਼ਾਨ ਸੀਗਾ। ਸਿਸਟਰ ਜੀ ਕਹਿੰਦੇ ਕਿ ਸੋਲਾਂ ਸਾਲ ਇਹਨਾਂ ਦੀ ਮੈਰਿਜ ਨੂੰ ਹੋ ਚੁੱਕੇ, ਪਰ ਇਹਨਾਂ ਨੂੰ ਬੇਬੀ ਬਲੈਸਿੰਗ ਨਹੀਂ ਮਿਲੀ। ਇਹ ਸਿਸਟਰ ਜੀ ਕਹਿੰਦੇ ਕਿ ਇਹ ਵੱਖਰੇ ਵੱਖਰੇ ਥਾਵਾਂ 'ਤੇ ਵੀ ਗਏ, ਇਹਨਾਂ ਨੇ ਬਹੁਤ ਸਾਰੀਆਂ ਮੈਡੀਸਨ ਵੀ ਲਈਆਂ, ਇਹਨਾਂ ਨੇ ਟੈਸਟ ਵੀ ਕਰਵਾਏ ਔਰ ਟੈਸਟ ਤੋਂ ਬਾਅਦ ਵੀ ਕਹਿੰਦੇ ਵੀ ਇਹਨਾਂ ਨੂੰ ਹਰ ਪਾਸੇ ਤੋਂ ਨਾ ਮਿਲੀ। ਪਰ ਕਹਿੰਦੇ ਕਿ ਇਹ ਬੇਬੀ ਦੇ ਕਰਕੇ ਹੀ ਪ੍ਰਭੂ 'ਚ ਆਏ ਸੀ। ਪਰ ਕਹਿੰਦੇ ਇਹਨਾਂ ਦੇ ਘਰ ਦੇ ਵਿੱਚ ਇੰਨਾ ਜ਼ਿਆਦਾ ਲੜਾਈ ਝਗੜਾ ਕਲੇਸ਼ ਰਹਿੰਦਾ ਸੀਗਾ ਕਿ ਸਿਸਟਰ ਜੀ ਦੱਸਦੇ ਆ ਕਿ ਇਹ ਹਰ ਹਫਤੇ ਵੀ ਥਾਣੇ ਕਚਹਿਰੀਆਂ ਦੇ ਵਿੱਚ ਰਹਿੰਦੇ ਸੀਗੇ। ਅਤੇ ਸਿਸਟਰ ਜੀ ਦੱਸਦੇ ਕਿ ਬਹੁਤ ਜ਼ਿਆਦਾ ਪਰੇਸ਼ਾਨ ਸੀ। ਇਹਨਾਂ ਦੇ ਹਸਬੈਂਡ ਵਾਈਫ ਦਾ ਦੋਨਾਂ ਦਾ ਵੀ ਆਪਸੀ ਰਿਲੇਸ਼ਨ ਕੁਛ ਵਧੀਆ ਨਹੀਂ ਸੀਗਾ। ਸਿਸਟਰ ਜੀ ਕਹਿੰਦੇ ਕਿ ਸਾਡੇ ਵਿੱਚ ਵੀ ਬਹੁਤ ਸਾਰੀ ਲੜਾਈ ਝਗੜਾ ਰਹਿੰਦਾ ਸੀਗਾ। ਤੋ ਸਿਸਟਰ ਜੀ ਦੱਸਦੇ ਕਿ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਸੀ। ਕਹਿੰਦੇ ਇੱਕ ਦਿਨ ਸਾਡੇ ਗਲੀ ਦੇ ਵਿੱਚ ਕਹਿੰਦੇ ਜੋ ਪਰਮੇਸ਼ਰ ਦੇ ਪ੍ਰਚਾਰ ਦੇ ਸੁਸਮਾਚਾਰ ਦੇ ਪਰਚੇ ਕੋਈ ਵੰਡ ਰਿਹਾ ਸੀਗਾ, ਤਾਂ ਕਹਿੰਦੇ ਕਿ ਕੋਈ ਪਰਚਾ ਇਹਨਾਂ ਦੀ ਗਲੀ ਦੇ ਵਿੱਚ ਜਦੋਂ ਸੁੱਟ ਕੇ ਗਿਆ, ਅਤੇ ਇੱਕ ਮੀਟਿੰਗ ਸੀਗੀ ਵੱਡੀ ਇਹਨਾਂ ਦੇ ਸ਼ਹਿਰ ਦੇ ਵਿੱਚ, ਅਤੇ ਸਿਸਟਰ ਜੀ ਕਹਿੰਦੇ ਕਿ ਇਹ ਜਾ ਰਹੇ ਸੀਗੇ। ਇਹਨਾਂ ਨੇ ਜਦੋਂ ਉਹ ਪਰਚਾ ਦੇਖਿਆ ਅਤੇ ਇਹਨਾਂ ਨੇ ਉਹ ਪਰਚਾ ਚੱਕਿਆ, ਉਹਨੂੰ ਪੜ੍ਹਿਆ, ਅਤੇ ਇਹ ਸਿਸਟਰ ਜੀ ਦੱਸਦੇ ਕਿ ਇਹ ਉਸ ਬੰਦਗੀ ਦੇ ਵਿੱਚ ਪਹੁੰਚ ਗਏ। ਇਹਨਾਂ ਨੇ ਉਹ ਪੂਰੀ ਬੰਦਗੀ ਅਟੈਂਡ ਕੀਤੀ, ਇਹਨਾਂ ਨੂੰ ਬਹੁਤ ਵਧੀਆ ਲੱਗਾ। ਇਸ ਤਰ੍ਹਾਂ ਇਹਨਾਂ ਦੇ ਕੋਲ ਪਰਮੇਸ਼ਰ ਦਾ ਨਾਮ ਆਇਆ। ਸੱਚਮੁੱਚ ਆਪਾਂ ਜਦੋਂ ਕਿਸੇ ਨੂੰ ਵਚਨ ਸੁਣਾਉਂਦੇ ਹਾਂ ਜਾਂ ਕਿਸੇ ਦੇ ਕੋਲ ਵਚਨ ਪਹੁੰਚਦਾ ਆ, ਜਦੋਂ ਉਹ ਵਚਨ ਸਾਡੀ ਜ਼ਿੰਦਗੀ ਦੇ ਵਿੱਚ ਆਉਂਦਾ, ਮੰਨ ਲਓ ਸਾਨੂੰ ਲੱਗਦਾ ਹੁੰਦਾ ਆ ਕਿ ਅਗਰ ਅਸੀਂ ਕਿਸੇ ਨੂੰ ਕੋਈ ਵਚਨ ਦਾ ਪੇਪਰ ਦਿੱਤਾ ਜਾਂ ਸੁਸਮਾਚਾਰ ਦਾ ਕਿਸੇ ਨੂੰ ਪੇਪਰ ਦਿੱਤਾ ਆ, ਅਤੇ ਸਾਨੂੰ ਨਹੀਂ ਪਤਾ ਕਿ ਸਾਹਮਣੇ ਵਾਲਾ ਉਹਨੂੰ ਲੈ ਕੇ ਕੀ ਰਿਐਕਸ਼ਨ ਕਰੂਗਾ, ਪਰ ਅਗਰ ਉਹ ਪੇਪਰ ਕੋਈ ਸਿੱਟ ਵੀ ਦਿੰਦਾ ਆ ਨਾ, ਤਾਂ ਉਹਦੇ ਉੱਤੇ ਜਿਹੜਾ ਵਚਨ ਲਿਖਿਆ ਹੁੰਦਾ ਉਹ ਆਪਣਾ ਕੰਮ ਉਹ ਆਪਣੀ ਸਹੀ ਜਗ੍ਹਾ 'ਤੇ ਪਹੁੰਚ ਜਾਂਦਾ। ਇਸੇ ਤਰ੍ਹਾਂ ਹੀ ਇਸ ਭੈਣ ਦੇ ਨਾਲ ਵੀ ਹੋਇਆ। ਜਦੋਂ ਇਹ ਜਾ ਰਹੇ ਸੀਗੇ ਤਾਂ ਇਹਨਾਂ ਨੂੰ ਉਹ ਪੇਪਰ ਮਿਲਿਆ, ਉਸ ਪੇਪਰ ਤੋਂ ਹੀ ਇਹਨਾਂ ਨੇ ਸੰਗਤੀ ਕੀਤੀ ਔਰ ਸੰਗਤੀ ਕਰਨ ਤੋਂ ਬਾਅਦ ਇਹਨਾਂ ਨੂੰ ਬਹੁਤ ਵਧੀਆ ਫੀਲ ਹੋਇਆ। ਸਿਸਟਰ ਜੀ ਦੱਸਦੇ ਨੇ ਕਿ ਉਸ ਤੋਂ ਬਾਅਦ ਜਦੋਂ ਇਹ ਸੰਗਤੀ ਤੋਂ ਬਾਅਦ ਫਿਰ ਇਹ ਰੈਗੂਲਰ ਹੀ ਆਪਣੀ ਨੇੜੇ ਦੇ ਚਰਚ ਵਿੱਚ ਜਾਣ ਲੱਗੇ, ਤਾਂ ਜਿੱਦਾਂ ਜਿੱਦਾਂ ਕਹਿੰਦੇ ਕਿ ਇਹ ਚਰਚ ਜਾਂਦੇ ਗਏ, ਉਸ ਤਰ੍ਹਾਂ ਕਹਿੰਦੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਹੁੰਦਾ ਗਿਆ। ਸਿਸਟਰ ਜੀ ਦੱਸਦੇ ਆ ਕਿ ਸਭ ਪਹਿਲਾਂ ਜਦੋਂ ਇਹ ਮਸੀਹ ਦੇ ਵਿੱਚ ਨਹੀਂ ਸਨ, ਕਿ ਜੋ ਵੀ ਇਹਨਾਂ ਨੂੰ ਗੁੱਸੇ ਦੇ ਵਿੱਚ ਬੋਲ ਹੁੰਦਾ ਸੀਗਾ, ਜੋ ਵੀ ਇਹ ਬੋਲਦੇ ਸੀਗੇ, ਇਹਨਾਂ ਦੀ ਜ਼ੁਬਾਨ ਤੋਂ ਨਿਕਲਦਾ ਸੀ, ਇਹ ਬੋਲ ਦਿੰਦੇ ਸੀਗੇ, ਇਹਨਾਂ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਡਰ ਭੈ ਨਹੀਂ ਸੀਗਾ। ਪਰ ਕਹਿੰਦੇ ਕਹਿੰਦੇ ਕਿ ਜਦੋਂ ਮੈਂ ਪ੍ਰਭੂ ਨੂੰ ਜਾਣਿਆ, ਜਦੋਂ ਪ੍ਰਭੂ ਦੇ ਵਚਨ 'ਚ ਜਾਣਿਆ ਕਿ ਆਪਣੀ ਜ਼ੁਬਾਨ 'ਤੇ ਕੰਟਰੋਲ ਕਰੋ, ਤਾਂ ਸਿਸਟਰ ਜੀ ਕਹਿੰਦੇ ਕਿ ਮੈਂ ਆਪਣੇ ਸੱਚਮੁੱਚ ਕਹਿੰਦੇ ਕਿ ਆਪਣੇ ਆਪ ਨੂੰ ਕੰਟਰੋਲ ਵਿੱਚ ਲਿਆਂਦਾ। ਪ੍ਰਭੂ ਨੇ ਇਹਨਾਂ ਨੂੰ ਬਦਲਿਆ, ਇਹਨਾਂ ਦੇ ਮਨ ਨੂੰ ਬਦਲਿਆ। ਇਹਨਾਂ ਦੇ ਵਿੱਚ ਜੋ ਹਸਬੈਂਡ ਵਾਈਫ ਆਪਸ ਵਿੱਚ ਲੜਾਈ ਝਗੜਾ ਰਹਿੰਦਾ ਸੀ, ਉਹ ਵੀ ਪਰਮੇਸ਼ਰ ਨੇ ਖਤਮ ਕੀਤਾ। ਇਹਨਾਂ ਦੇ ਘਰ ਦੇ ਵਿੱਚ ਕਹਿੰਦੇ ਬਹੁਤ ਜ਼ਿਆਦਾ ਸ਼ਾਂਤੀ ਆ ਗਈ, ਲੜਾਈ ਝਗੜਾ ਬਿਲਕੁਲ ਖਤਮ ਹੋ ਗਿਆ। ਭਾਵੇਂ ਇਹਨਾਂ ਨੂੰ ਬੇਬੀ ਬਲੈਸਿੰਗ ਨਹੀਂ ਹੋਈ, ਪਰ ਫਿਰ ਵੀ ਇਹਨਾਂ ਦਾ ਵਿਸ਼ਵਾਸ ਜਿਹੜਾ ਉਹ ਪਰਮੇਸ਼ਰ ਦੇ ਵਿੱਚ ਪੱਕਾ ਆ। ਬਹੁਤ ਸਾਰੇ ਲੋਕ ਇੱਦਾਂ ਦੇ ਆ ਕਿ ਬਹੁਤ ਸਾਰੀਆਂ ਅਸ਼ੀਸ਼ਾਂ ਬਰਕਤਾਂ ਪਾ ਕੇ ਵੀ ਉਹ ਪਰਮੇਸ਼ਰ ਨੂੰ ਭੁੱਲ ਜਾਂਦੇ ਆ। ਬਹੁਤ ਸਾਰੇ ਲੋਕ ਇੱਦਾਂ ਦੇ ਆ ਕਿ ਜਿਨ੍ਹਾਂ ਨੂੰ ਦੁਨੀਆ ਦੀ ਹਰ ਇੱਕ ਹਰ ਇੱਕ ਖੁਸ਼ੀ ਪਰਮੇਸ਼ਰ ਨੇ ਦਿੱਤੀ ਆ, ਹਰ ਇੱਕ ਐਸ਼ੋ ਆਰਾਮ ਪ੍ਰਭੂ ਨੇ ਦਿੱਤਾ ਆ, ਉਹ ਲੋਕ ਪਰਮੇਸ਼ਰ ਨੂੰ ਭੁੱਲ ਜਾਂਦੇ ਆ, ਉਹ ਪਰਮੇਸ਼ਰ ਨੂੰ ਦੁਰਕਾਰ ਦਿੰਦੇ ਆ। ਪਰ ਇਸ ਭੈਣ ਦੀ ਲਾਈਫ ਦੇ ਵਿੱਚੋਂ ਅਸੀਂ ਬਹੁਤ ਹੀ ਵਧੀਆ ਇੱਕ ਉਦਾਹਰਨ ਲੈ ਸਕਦੇ ਹਾਂ, ਸਿੱਖ ਲੈ ਸਕਦੇ ਹਾਂ ਕਿ ਪਰਮੇਸ਼ਰ ਚਾਹੇ ਤੁਹਾਨੂੰ ਕੁਛ ਦੇਵੇ ਜਾਂ ਨਾ ਦੇਵੇ, ਤੁਹਾਡਾ ਪਿਆਰ ਨਿਰਸਵਾਰਥ ਹੋਣਾ ਚਾਹੀਦਾ ਆ। ਅਤੇ ਪਤਾ ਨਹੀਂ ਆ ਬਦਲੇ ਦੇ ਵਿੱਚ ਪਰਮੇਸ਼ਰ ਤੁਹਾਨੂੰ ਕੀ ਦੇ ਸਕਦਾ ਆ। ਹੋ ਸਕਦਾ ਆ ਕਿ ਪਰਮੇਸ਼ਰ ਇਹਨਾਂ ਨੂੰ ਬੇਬੀ ਬਲੈਸਿੰਗ ਦੇਣ ਦੇ ਵਿੱਚ ਹਾਲੇ ਥੋੜ੍ਹੀ ਦੇਰ ਕਰ ਰਹੇ ਹੋਣ। ਪਰਮੇਸ਼ਰ ਦੀ ਯੋਜਨਾ ਨੂੰ ਅਸੀਂ ਨਹੀਂ ਸਮਝ ਸਕਦੇ, ਪਰ ਅਸੀਂ ਇਹ ਦੇਖਦੇ ਹਾਂ ਕਿ ਇੰਨੀ ਵੱਡੀ ਗੱਲ ਦੇ ਪਿੱਛੇ, ਮੰਨ ਲਓ ਇਹ ਬੱਚੇ ਦੇ ਕਰਕੇ ਪ੍ਰਭੂ ਦੇ ਵਿੱਚ ਆਏ ਸੀ, ਪਰ ਬੱਚਾ ਹੀ ਇਹਨਾਂ ਨੂੰ ਨਹੀਂ ਮਿਲਿਆ। ਬਹੁਤ ਸਾਰੇ ਲੋਕ ਅਗਰ ਇਹਨਾਂ ਦੀ ਜਗ੍ਹਾ 'ਤੇ ਕੋਈ ਹੋਰ ਹੁੰਦਾ ਜੋ ਵਿਸ਼ਵਾਸ ਵਿੱਚ ਥੋੜ੍ਹਾ ਹੁੰਦਾ, ਅਗਰ ਕੋਈ ਸਿਰਫ ਔਰ ਸਵਾਰਥ ਦੇ ਲਈ ਆਪਣੇ ਜੀਵਨ ਨੂੰ ਪ੍ਰਭੂ ਦੇ ਵਿੱਚ ਲੈ ਕੇ ਆਉਂਦਾ, ਤਾਂ ਉਹ ਕਦੋਂ ਦਾ ਹੀ ਪਰਮੇਸ਼ਰ ਤੋਂ ਦੂਰ ਹੋ ਜਾਂਦਾ। ਪਰ ਇਸ ਭੈਣ ਨੇ ਇੱਦਾਂ ਨਹੀਂ ਕੀਤਾ। ਇਹ ਸਿਸਟਰ ਜੀ ਦੱਸਦੇ ਆ ਕਿ ਜਦੋਂ ਇਹ ਪ੍ਰਭੂ ਵਿੱਚ ਨਹੀਂ ਸਨ ਅਤੇ ਇਹਨਾਂ ਦੇ ਘਰ ਦੇ ਵਿੱਚ ਖਾਣ ਦੇ ਲਈ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਥੋੜ੍ਹ ਸੀ। ਇਹ ਸਿਸਟਰ ਜੀ ਕਹਿੰਦੇ ਕਿ ਰੋਟੀ ਪਾਣੀ ਦਾ ਵੀ ਸਾਨੂੰ ਫਿਕਰ ਹੁੰਦਾ ਸੀਗਾ। ਤਾਂ ਸਿਸਟਰ ਜੀ ਦੱਸਦੇ ਕਿ ਜਦੋਂ ਦੇ ਪ੍ਰਭੂ ਦੇ ਵਿੱਚ ਆਏ ਆ, ਉਸ ਤੋਂ ਬਾਅਦ ਇਹਨਾਂ ਦੇ ਜੀਵਨ ਦੇ ਵਿੱਚ ਪਰਮੇਸ਼ਰ ਨੇ ਅਦਭੁਤ ਕਾਰਜ ਕੀਤੇ। ਉਸ ਤੋਂ ਬਾਅਦ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਬਲੈਸਿੰਗਸ ਦਿੱਤੀਆਂ। ਸਿਸਟਰ ਜੀ ਬਹੁਤ ਖੁਸ਼ ਆ। ਸਿਸਟਰ ਜੀ ਕਹਿੰਦੇ ਕਿ ਹਸਬੈਂਡ ਵਾਈਫ ਦਾ ਦੋਨਾਂ ਦਾ ਪਿਆਰ ਬਹੁਤ ਜ਼ਿਆਦਾ ਆ, ਬਹੁਤ ਇੱਕ ਦੂਜੇ ਨੂੰ ਅੰਡਰਸਟੈਂਡ ਕਰਦੇ ਆ, ਇੱਕ ਦੂਜੇ ਨੂੰ ਸਮਝਦੇ ਆ ਔਰ ਬਹੁਤ ਸਾਰੀਆਂ ਬਲੈਸਿੰਗਸ ਇਹਨਾਂ ਦੇ ਪਰਿਵਾਰ ਦੇ ਵਿੱਚ ਆ। ਔਰ ਸਿਸਟਰ ਜੀ ਦੱਸਦੇ ਆ ਕਿ ਮੇਨ ਸਭ ਤੋਂ ਵੱਡੀ ਗੱਲ ਇਹ ਆ ਕਿ ਇਹਨਾਂ ਦੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਆ। ਤਾਂ ਸੱਚਮੁੱਚ ਅਸੀਂ ਕੀ ਭਾਲਦੇ ਹਾਂ? ਅਸੀਂ ਪੈਸੇ ਦੇ ਨਾਲ ਵੀ ਸ਼ਾਂਤੀ ਭਾਲਦੇ ਹਾਂ। ਅਸੀਂ ਇਸ ਲਈ ਧਨ ਦੌਲਤ ਕਮਾਉਂਦੇ ਹਾਂ ਕਿ ਸਾਨੂੰ ਸ਼ਾਂਤੀ ਮਿਲੇ। ਅਸੀਂ ਬੱਚੇ ਇਸ ਲਈ ਪੈਦਾ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਉਹ ਸਾਡਾ ਸਹਾਰਾ ਬਣਨ, ਕਿ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਦੁੱਖ ਤਕਲੀਫ ਨਾ ਹੋਵੇ। ਪਰ ਇਸ ਸਿਸਟਰ ਨੇ ਪਰਮੇਸ਼ਰ ਦੇ ਪਿਆਰ ਨੂੰ ਹੀ ਅਪਣਾ ਲਿਆ, ਪਰਮੇਸ਼ਰ ਨੂੰ ਆਪਣਾ ਸਭ ਕੁਛ ਮੰਨ ਲਿਆ ਔਰ ਪਰਮੇਸ਼ਰ ਦੇ ਰਾਹ 'ਤੇ ਸਿਸਟਰ ਚੱਲ ਪਏ। ਤਾਂ ਮੇਰਾ ਵਿਸ਼ਵਾਸ ਹੈ ਕਿ ਪਰਮੇਸ਼ਰ ਇਸ ਭੈਣ ਨੂੰ ਕਦੇ ਵੀ ਡੋਲਣ ਨਹੀਂ ਦੇਣਗੇ, ਕਦੇ ਵੀ ਥਿਰਕਣ ਨਹੀਂ ਦੇਣਗੇ। ਤੋ ਸੱਚਮੁੱਚ ਪਰਮੇਸ਼ਰ ਨੇ ਇਹਨਾਂ ਦੇ ਜੀਵਨ 'ਚ ਇੱਥੋਂ ਤੱਕ ਇਹਨਾਂ ਨੂੰ ਲੈ ਕੇ ਆਂਦਾ, ਇਹਨਾਂ ਨੇ ਪਰਮੇਸ਼ਰ ਦਾ ਸਾਥ ਨਹੀਂ ਛੱਡਿਆ। ਜਿਵੇਂ ਪੁਰਾਣੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਸੀ ਜੋ ਪ੍ਰਭੂ ਯੀਸ਼ੂ ਮਸੀਹ ਨੂੰ ਦੇਖਣ ਆਉਂਦੇ ਸੀਗੇ, ਉਹ ਪ੍ਰਭੂ ਨੂੰ ਮਿਲਣ ਨਹੀਂ ਆਉਂਦੇ ਸੀ, ਪਰ ਪਰਮੇਸ਼ਰ ਦੇ ਕੋਲੋਂ ਆਪਣੇ ਆਸ਼ੀਸ਼ਾਂ ਬਰਕਤਾਂ ਨੂੰ ਲੈਣ ਦੇ ਲਈ ਆਉਂਦੇ ਸੀ, ਚੰਗਿਆਈ ਨੂੰ ਲੈਣ ਦੇ ਲਈ ਆਉਂਦੇ ਸੀ। ਤੋ ਇਸ ਭੈਣ ਦੇ ਵਰਗਾ ਕੋਈ ਵੀ ਨਹੀਂ ਸੀਗਾ ਕਿ ਜਿਹੜਾ ਸਿਰਫ ਪਰਮੇਸ਼ਰ ਦੇ ਲਈ ਆਇਆ ਹੋਵੇ। ਮੰਨ ਲਓ ਕਿ ਇਹ ਵੀ ਚੰਗਿਆਈ ਲੈਣ ਦੇ ਲਈ ਆਏ ਸੀਗੇ, ਇਹ ਵੀ ਬੱਚੇ ਦੀ ਬਲੈਸਿੰਗ ਲੈਣ ਦੇ ਲਈ ਆਏ ਸੀ, ਪਰ ਪਰਮੇਸ਼ਰ ਨੇ ਇਹਨਾਂ ਨੂੰ ਨਹੀਂ ਦਿੱਤਾ, ਪਰ ਇਹਨਾਂ ਦਾ ਈਮਾਨ ਨਹੀਂ ਡੋਲਿਆ। ਬਹੁਤ ਵੱਡੀ ਗੱਲ ਆ ਇਹ, ਇਹ ਵੀ ਆਪਣੇ ਆਪ 'ਚ ਇੱਕ ਗਵਾਹੀ ਆ। ਪਰਮੇਸ਼ਰ ਨੇ ਸੱਚਮੁੱਚ ਜਿੱਦਾਂ ਅਬਰਾਹਮ ਨੂੰ ਸੌ ਸਾਲ ਤੋਂ ਬਾਅਦ ਬੱਚੇ ਦੇ ਨਾਲ, ਇੱਕ ਬੇਬੀ ਬੋਏ ਦੇ ਨਾਲ, ਪਰਮੇਸ਼ਰ ਨੇ ਆਪਣੇ ਨਬੀ ਦੇ ਨਾਲ ਬਲੈਸ ਕੀਤਾ, ਤਾਂ ਪਰਮੇਸ਼ਰ ਦੀ ਯੋਜਨਾ ਨੂੰ ਕੋਈ ਸਮਝ ਨਹੀਂ ਸਕਦਾ। ਸੱਚਮੁੱਚ ਇਸ ਭੈਣ ਦੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਨੇ ਅਦਭੁਤ ਕਾਰਜ ਕੀਤੇ ਔਰ ਹੋਰ ਵੀ ਅਦਭੁਤ ਕਾਰਜ ਹੋਣਗੇ। ਮੇਰਾ ਵਿਸ਼ਵਾਸ ਹੈ ਕਿ ਪਰਮੇਸ਼ਰ ਇਹਨਾਂ ਨੂੰ ਹਰ ਇੱਕ ਬਲੈਸਿੰਗ ਦੇ ਨਾਲ ਬਲੈਸ ਕਰੇਗਾ, ਕਿਉਂਕਿ ਇਹਨਾਂ ਦਾ ਵਿਸ਼ਵਾਸ ਪਰਮੇਸ਼ਰ ਦੇ ਵਿੱਚ ਅਟੁੱਟ ਆ, ਜਿਹਦਾ ਕੋਈ ਸਵਾਰਥ ਨਹੀਂ ਹੈਗਾ, ਉਹ ਵਾਲਾ ਪਿਆਰ ਇਹਨਾਂ ਦਾ ਹੈਗਾ। ਤੋ ਪਰਮੇਸ਼ਰ ਇਸ ਸਾਰੇ ਘਰ ਪਰਿਵਾਰ ਨੂੰ ਹੁਣ ਤੋਂ ਲੈ ਕੇ ਸਦਾ ਤੱਕ ਸੰਭਾਲ ਕੇ ਰੱਖਣ। ਆਉਣ ਵਾਲੇ ਸਮੇਂ 'ਚ ਵੀ ਪਰਮੇਸ਼ਰ ਇਹਨਾਂ ਦੇ ਜੀਵਨ 'ਚ ਵੱਡੀਆਂ ਤੇ ਅਦਭੁਤ ਗਵਾਹੀਆਂ ਪੈਦਾ ਕਰਨ ਔਰ ਬਹੁਤ ਸਾਰੀਆਂ ਰੂਹਾਂ ਇਸ ਗਵਾਹੀ ਤੋਂ ਬਚਾਈਆਂ ਜਾਣ, ਤਾਂ ਕਿ ਪਰਮੇਸ਼ਵਰ ਦੀ ਮਹਿਮਾ ਤੁਹਾਡੇ ਜ਼ਿੰਦਗੀਆਂ 'ਚੋਂ ਹੁੰਦੀ ਰਹੇ। ਔਰ ਸੱਚਮੁੱਚ ਪਰਮੇਸ਼ਵਰ ਦੇ ਕੋਲੋਂ ਇਸ ਭੈਣ ਦੇ ਲਈ ਆਸ਼ੀਸ਼ ਤੇ ਬਰਕਤ ਨੂੰ ਮੰਗਦੇ ਹਾਂ, ਇਸ ਪੂਰੇ ਪਰਿਵਾਰ ਨੂੰ ਪਰਮੇਸ਼ਵਰ ਦੇ ਹੱਥਾਂ 'ਚ ਸੌਂਪਦੇ ਹਾਂ। ਸੱਚਮੁੱਚ ਇਹ ਪਰਿਵਾਰ ਆਉਣ ਵਾਲੇ ਸਮੇਂ 'ਚ ਪਰਮੇਸ਼ਵਰ ਦੇ ਕੰਮਾਂ ਨੂੰ ਕਰੇ। ਔਰ ਸੱਚਮੁੱਚ ਜਿੰਨੇ ਵੀ ਭੈਣ ਭਰਾਵਾਂ ਨੇ ਇਸ ਗਵਾਹੀ ਨੂੰ ਸੁਣਿਆ, ਉਹ ਸਾਰੇ ਭੈਣ ਭਰਾਵਾਂ ਦੀ ਜ਼ਿੰਦਗੀ 'ਚ ਵੀ ਪਰਮੇਸ਼ਵਰ ਇਸ ਗਵਾਹੀ ਦੇ ਦੁਆਰਾ ਆਸ਼ੀਸ਼ ਬਰਕਤ ਨੂੰ ਲੈ ਕੇ ਆਵੇ ਔਰ ਤੁਹਾਡੀਆਂ ਵੀ ਜ਼ਿੰਦਗੀਆਂ ਬਚਣ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਗਵਾਹੀ ਦੇ ਨਾਲ ਕਿਸੇ ਦਾ ਜੀਵਨ ਬਚੇ, ਤਾਂ ਆਪਣੀ ਗਵਾਹੀ ਨੂੰ ਪ੍ਰੇਅਰ ਲਾਈਨ ਨੰਬਰ 'ਤੇ ਜ਼ਰੂਰ ਲਿਖਾਓ। ਪ੍ਰੇਅਰ ਲਾਈਨ ਨੰਬਰ 'ਤੇ ਗਵਾਹੀ ਲਿਖਾਉਣ ਦਾ ਸਮਾਂ ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਅੱਠ ਵਜੇ ਤੱਕ ਦਾ ਹੈ। ਕਿਰਪਾ ਕਰਕੇ ਅੱਠ ਵਜੇ ਤੋਂ ਪਹਿਲਾਂ, ਅੱਠ ਵਜੇ ਤੋਂ ਬਾਅਦ ਕੋਈ ਵੀ ਭੈਣ ਭਰਾ ਕਾਲ ਨਾ ਕਰਨ।
ਅੱਜ ਦੀ ਗਵਾਹੀ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹਾਂ। ਕੱਲ੍ਹ ਫਿਰ ਮਿਲਾਂਗੇ ਇੱਕ ਹੋਰ ਨਵੀਂ ਗਵਾਹੀ ਦੇ ਨਾਲ। ਜਦ ਤੱਕ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ।